ਸਤਿ ਸ੍ਰੀ ਅਕਾਲ, ਮੈਂ ਸਰਬਜੀਤ ਕੌਰ, PUNJABI KITCHEN 0500 ਵਾਲੇ। ਸੋ ਆਪ ਜੀ ਨੂੰ ਸਾਰੇ ਜਿਹੜੇ ਮੇਰੇ ਚੈਨਲ ਤੇ ਵੀਡੀਓ ਦੇਖਦੇ ਨੇ, ਸਾਰਿਆਂ ਨੂੰ ਜੀ ਆਇਆਂ ਨੂੰ ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਤੁਸੀਂ ਪਿਆਰ ਦੇ ਰਹੇ ਹੋ, ਮੇਰੀ ਵੀਡੀਓ ਨੂੰ ਦੇਖ ਰਹੇ ਹੋ, ਜੋ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਮੈਂ ਕਰਦੀ ਹਾਂ। ਸੋ ਅੱਜ ਮੈਂ ਬਣਾਉਣ ਲੱਗੀ ਹਾਂ ਕੁਲਫੀ ਫਾਲੂਦਾ। ਸੋ ਫਿਰ ਆਜੋ ਫਿਰ ਸ਼ੁਰੂ ਕਰਦੇ ਹਾਂ। ਪਹਿਲਾਂ ਮੈਂ ਕੜਾਹੀ ਲਈ ਹੋਈ ਆ, ਇਹਦੇ ਵਿੱਚ ਪਾਵਾਂਗੇ ਅਸੀਂ ਅੱਧਾ ਲੀਟਰ ਦੁੱਧ। ਫੁੱਲ ਫੈਟ ਦੁੱਧ ਆ, ਤੁਹਾਡੇ ਕੋਲ ਜਿਹੜਾ ਹੈ ਤੁਸੀਂ ਲੈ ਸਕਦੇ ਹੋ। ਸੋ ਆਪਾਂ ਹੁਣ ਇਹਨੂੰ ਗੈਸ ਤੇ ਰੱਖਾਂਗੇ। ਹੁਣ ਆਪਾਂ ਦੇਖੋ ਗੈਸ ਤੇ ਕੜਾਹੀ ਰੱਖਤੀ ਹੋਈ ਆ। ਹੁਣ ਆਪਾਂ ਗੈਸ ਦੀ ਫਲੇਮ ਨੂੰ ਕਰਾਂਗੇ ਔਨ। ਆਪਾਂ ਕਰ ਰਹੇ ਔਨ। ਸੋ ਹੁਣ ਆਪਾਂ ਇਹਨੂੰ ਥੋੜਾ ਜਿਹਾ ਨਿੱਘਾ ਹੋਣ ਤੱਕ ਥੋੜਾ ਜਿਹਾ ਦੁੱਧ ਇਹਦੇ ਚੋਂ ਕੱਢਾਂਗੇ। ਸੋ ਆਪਾਂ ਬਾਅਦ ਚ ਕੱਢਦੇ ਹਾਂ। ਹੁਣ ਆਪਾਂ 2 ਚਮਚੇ ਪਾਵਾਂਗੇ ਇਹ 'ਚ ਮਿਲਕ ਪਾਊਡਰ ਕੌਲੀ ਦੇ ਵਿੱਚ। ਤੇ ਨਿੱਘੇ ਦੁੱਧ ਨਾਲ ਇਹਨੂੰ ਮਿਕਸ ਕਰਦੇ ਹਾਂ। ਇਹ ਠੰਡੇ ਦੁੱਧ 'ਚ ਮਿਕਸ ਨਹੀਂ ਹੁੰਦਾ, ਨਾ ਇਹ ਗਰਮ 'ਚ ਜ਼ਿਆਦਾ 'ਚ ਹੁੰਦਾ। ਜੇ ਆਪਾਂ ਥੋੜੇ ਜਿਹੇ ਨਿੱਘੇ 'ਚ ਇਹਨੂੰ ਦੁੱਧ ਨੂੰ ਮਿਕਸ ਕਰਾਂਗੇ ਤੇ ਬਹੁਤ ਵਧੀਆ ਹੋ ਜਾਂਦਾ, ਨਹੀਂ ਤੇ ਇਹਦੇ ਵਿੱਚ ਲੰਪਸ ਬਣ ਜਾਂਦੇ ਨੇ। ਤਾਂ ਕਰਕੇ ਇਹ ਧਿਆਨ ਰੱਖਣਾ ਪੈਂਦਾ ਕਿ ਥੋੜੇ ਨਿੱਘੇ ਨਿੱਘੇ ਦੁੱਧ ਦੇ ਵਿੱਚ ਇਹਨੂੰ ਮਿਕਸ ਕਰਨਾ ਪੈਂਦਾ। ਹੁਣ ਆਪਾਂ ਕੌਲੀ 'ਚ ਥੋੜਾ ਜਿਹਾ ਪਾਣੀ ਲੈ ਲਿਆ ਹੋਇਆ ਵਾ। ਹੁਣ ਇਹਦੇ ਵਿੱਚ ਪਾਵਾਂਗੀ ਮੈਂ 1 ਚਮਚਾ ਕੌਰਨ ਫਲੋਰ ਦਾ। ਸੋ ਇਹਨੂੰ ਪਾਣੀ 'ਚ ਹੀ ਘੋਲ ਲੈਣਾ ਇਸ ਤਰ੍ਹਾਂ। ਜੇ ਤੁਸੀਂ ਦੁੱਧ ਦਾ ਹਿਸਾਬ ਲਾ ਲਿਓ, ਜੇ ਦੁੱਧ ਜ਼ਿਆਦਾ ਲੈ ਰਹੇ ਹੋ ਤੇ ਜੇ ਕਿਲੋ ਦੁੱਧ ਹੈ ਤੁਹਾਡਾ ਤੇ 2 ਚਮਚੇ ਪਾਓ ਕੌਰਨ ਫਲੋਰ ਦੇ, 4 ਚਮਚੇ ਪਾਓ ਮਿਲਕ ਪਾਊਡਰ ਦੇ। ਤੇ ਜੇ ਖੋਇਆ ਹੈਗਾ ਤੁਸੀਂ ਖੋਇਆ ਪਾ ਸਕਦੇ ਹੋ। ਮੇਰੇ ਕੋਲ ਮਿਲਕ ਪਾਊਡਰ ਸੀ, ਇਸ ਕਰਕੇ ਮੈਂ ਮਿਲਕ ਪਾਊਡਰ ਹੀ ਪਾਇਆ। ਖੋਇਆ ਮੈਨੂੰ ਮਾਰਕੀਟ ਚੋਂ ਲਿਆਉਣਾ ਪੈਣਾ ਸੀਗਾ, ਇਸ ਕਰਕੇ ਘਰੇ ਮਿਲਕ ਪਾਊਡਰ ਸੀ, ਮਿਲਕ ਪਾਊਡਰ ਨਾਲ ਹੀ ਬਣਾ ਰਹੀ ਹਾਂ। ਤੁਸੀਂ ਵੀ ਜੋ ਤੁਹਾਡੇ ਘਰ ਹੈਗਾ ਤੁਸੀਂ ਬਣਾ ਸਕਦੇ ਇਹਨੂੰ। ਸੋ ਆਪਾਂ ਹੁਣ ਦੁੱਧ ਆਪਣਾ ਗਰਮ ਹੋ ਰਿਹਾ ਹੈ, ਦੇਖਦੇ ਹਾਂ ਆਪਾਂ ਹੁਣ। ਹੁਣ ਆਪਣਾ ਦੇਖੋ ਦੁੱਧ ਜਿਹੜਾ ਹੈ ਉਬਾਲੇ ਮਾਰ ਰਿਹਾ ਤੇ ਵਧੀਆ ਰਿੱਝ ਰਿਹਾ ਦੁੱਧ। ਹੁਣ ਇਹਨੂੰ ਨਾ ਥੋੜਾ ਜਿਹਾ ਆਪਾਂ ਇਹਨੂੰ ਗਾੜਾ ਕਰਨਾ ਹੈ ਦੁੱਧ ਨੂੰ, ਇਸ ਕਰਕੇ ਇਹਨੂੰ ਥੋੜਾ ਜਿਹਾ ਥੋੜੇ ਜਿਹੇ 2-4 ਮਿੰਟ ਤੱਕ ਇਹਨੂੰ ਅਸੀਂ ਉਬਾਲਾ ਦਵਾਵਾਂਗੇ ਜਾਂ ਕਿ ਥੋੜਾ ਜਿਹਾ ਗਾੜਾ ਹੋ ਜਾਵੇ।
ਹੁਣ ਦੁੱਧ ਗਾੜ੍ਹਾ ਹੋ ਚੁੱਕਿਆ ਵਾ। ਹੁਣ ਆਪਾਂ ਇਹਦੇ 'ਚ ਪਾਵਾਂਗੇ ਚੀਨੀ। ਮੈਂ ਆਹ ਛੋਟੀ ਕੌਲੀ ਚੀਨੀ ਦੀ ਪਾਣ ਲੱਗੀ ਆਂ। ਤੁਸੀਂ ਆਪਣੇ ਸਵਾਦ ਅਨੁਸਾਰ ਜਿੰਨੀ ਕੁ ਪਾਉਣੀ ਪਾ ਸਕਦੇ ਹੋ। ਜਿੰਨਾ ਮਿੱਠਾ ਖਾਣਾ ਪਸੰਦ ਕਰਦੇ ਹੋ, ਉਨੀ ਪਾ ਸਕਦੇ ਹੋ। ਹੁਣ ਇਹ 'ਚ ਪਾਵਾਂਗੇ ਆਪਾਂ ਮਿਲਕ ਪਾਊਡਰ, ਜਿਹੜਾ ਮਿਕਸ ਕਰਕੇ ਰੱਖਿਆ ਹੈ, ਉਹ ਆਪਾਂ ਪਾਵਾਂਗੇ। ਥੋੜ੍ਹਾ ਥੋੜ੍ਹਾ ਕਰਕੇ ਹੀ ਪਾਉਣਾ। ਹੁਣ ਮੈਂ ਇਹ 'ਚ ਪਾਉਂਗੀ ਕੌਰਨ ਫਲੋਰ। ਤੇ ਕੌਰਨ ਫਲੋਰ ਨੂੰ ਆਪਾਂ ਜਦੋਂ ਵੀ ਪਾਉਣਾ ਹੈ, ਇਹਨੂੰ ਮਿਕਸ ਕਰਕੇ ਹੀ ਪਾਉਣਾ, ਕਿਉਂਕਿ ਇਹ ਨੀਚੇ ਬੈਠ ਜਾਂਦਾ ਹੈ। ਤੇ ਇਹਨੂੰ ਜਦੋਂ ਵੀ ਪਾਉਣਾ ਹੈ, ਆਪਾਂ ਮਿਕਸ ਕਰਕੇ ਆਸਤੇ ਆਸਤੇ ਪਾਉਣਾ ਹੈ। ਇਹ 'ਚ ਕੋਈ ਵੀ ਫਲੇਵਰ ਆਪਾਂ ਪਾਉਣਾ ਹੈ, ਉਹ ਆਪਾਂ ਠੰਡਾ ਹੋਣ ਤੇ ਇਹਨੂੰ ਪਾਵਾਂਗੇ, ਕਿਉਂਕਿ ਠੰਡਾ ਹੋਣਾ ਬਹੁਤ ਜ਼ਰੂਰੀ ਹੈ। ਠੰਡੇ ਹੋਣ ਤੋਂ ਪਹਿਲਾਂ ਆਪਾਂ ਇਹ 'ਚ ਫਲੇਵਰ ਨਹੀਂ ਪਾ ਸਕਦੇ। ਇਸ ਕਰਕੇ ਜਦੋਂ ਠੰਡਾ ਹੋ ਜਾਏਗਾ ਵਧੀਆ। ਹੁਣ ਦੁੱਧ ਗਾੜ੍ਹਾ ਹੋ ਚੁੱਕਿਆ ਵਾ ਪੂਰਾ। ਹੁਣ ਆਪਾਂ ਇਹਨੂੰ ਗੈਸ ਦੀ ਫਲੇਮ ਨੂੰ ਕਰਾਂਗੇ ਆਫ। ਦੇਖੋ, ਆਹ ਦੁੱਧ ਗਾੜ੍ਹਾ ਹੋ ਚੁੱਕਿਆ। ਇਸ ਤਰ੍ਹਾਂ ਦਾ ਹੀ ਆਪਾਂ ਨੂੰ ਚਾਹੀਦਾ ਆਹ ਚੀਜ਼, ਇੱਦਾਂ ਦਾ ਦੁੱਧ ਹੋਣਾ ਚਾਹੀਦਾ। ਸੋ ਆਪਾਂ ਇਹਨੂੰ ਗੈਸ ਦੀ ਫਲੇਮ ਨੂੰ ਕਰਾਂਗੇ ਆਫ। ਹੁਣ ਆਪਾਂ ਗੈਸ ਦੀ ਫਲੇਮ ਕਰਤੀ ਆਫ। ਹੁਣ ਆਪਾਂ ਇਹਨੂੰ ਕੱਢਾਂਗੇ ਇੱਕ ਬਾਉਲ ਦੇ ਵਿੱਚ। ਸੋ ਆਪਾਂ ਕੱਢਦੇ ਹਾਂ। ਹੁਣ ਆਪਾਂ ਇਹਨੂੰ ਫਰਿੱਜ 'ਚ ਰੱਖ ਕੇ 2 ਘੰਟੇ ਘੱਟੋ ਘੱਟ ਇਹਨੂੰ ਠੰਡਾ ਕਰਾਂਗੇ। ਫੇਰ ਆਪਾਂ ਇਹਨੂੰ ਕੁਲਫੀਆਂ ਇਹਦੀਆਂ ਬਣਾਉਣੀਆਂ ਫੇਰ ਆਪਾਂ। ਹੁਣ ਦੁੱਧ ਜਿਹੜਾ ਆਪਣਾ ਸੀਗਾ ਪਾ ਲਿਆ ਆਪਾਂ ਇਹਦੇ ਵਿੱਚ, ਬਾਉਲ ਦੇ ਵਿੱਚ। ਹੁਣ ਆਪਾਂ ਇਹਨੂੰ ਘੱਟੋ ਘੱਟ 2 ਘੰਟੇ ਠੰਡਾ ਕਰਾਂਗੇ ਫ੍ਰਿਜ ਵਿੱਚ। ਉਸ ਤੋਂ ਬਾਅਦ ਇਹਨੂੰ ਆਪਾਂ ਕੁਲਫੀਆਂ ਜਮਾਵਾਂਗੇ ਇਹਦੀਆਂ। ਥੋੜ੍ਹਾ ਜਿਹਾ ਹੁਣ ਆਪਾਂ ਇਹ 'ਚ ਪਾਉਣ ਲੱਗੇ ਆਂ ਫੂਡ ਕਲਰ। ਇਹਦੇ ਨਾਲ ਇਹਦਾ ਕਲਰ ਜਿਹੜਾ ਬਹੁਤ ਵਧੀਆ ਬਣ ਜਾਏਗਾ, ਤੇ ਇਸ ਕਰਕੇ ਆਪਾਂ ਇਹਦੇ ਵਿੱਚ ਫੂਡ ਕਲਰ ਥੋੜ੍ਹਾ ਜਿਹਾ ਪਾਇਆ। ਇਹ ਨੈਚੁਰਲ ਕਲਰ ਹੈ, ਇਹਦਾ ਕੋਈ ਨੁਕਸਾਨ ਨਹੀਂ, ਇਸ ਕਰਕੇ ਅਸੀਂ ਇਹ ਫੂਡ ਕਲਰ ਪਾਇਆ।
ਹੁਣ ਵੇਖੋ, ਆਹ ਜਿਹੜਾ ਆਪਣਾ ਦੁੱਧ ਸੀਗਾ ਆਈਸਕ੍ਰੀਮ ਦਾ ਬਣਾ ਕੇ ਰੱਖਿਆ ਸੀ, ਉਹ ਠੰਡਾ ਹੋ ਚੁੱਕਿਆ ਹੈ। ਵੇਖੋ, ਇਦਾਂ ਦਾ ਗਾੜ੍ਹਾ ਹੋ ਚੁੱਕਿਆ ਹੈ। ਹੁਣ ਆਪਾਂ ਕਸ਼ਮੀਰੀ ਕੇਸਰ ਦਾ ਫਲੇਵਰ ਲਿਆ ਹੋਇਆ ਵਾ। ਹੁਣ ਇੱਕ ਚਮਚਾ ਅਸੀਂ ਉਹ ਪਾਵਾਂਗੇ ਇਹਦੇ ਵਿੱਚ ਫਲੇਵਰ। ਸੋ ਆਪਾਂ ਹੁਣ ਇਹਨੂੰ ਕਿੰਨਾ ਵਧੀਆ ਵੇਖੋ ਬਣ ਕੇ ਤਿਆਰ ਹੋਇਆ। ਤੇ ਫਲੇਵਰ ਨਾਲ ਤੇ ਬਹੁਤ ਹੀ ਸਵਾਦ ਬਣ ਜਾਂਦਾ ਹੈ ਜਦੋਂ ਆਪਾਂ ਫਲੇਵਰ ਪਾ ਦਿੰਦੇ ਆ। ਤਾਂ ਕਰਕੇ ਜੇ ਤੁਹਾਡੇ ਕੋਲ ਹੈਗਾ ਤੁਸੀਂ ਪਾ ਲਿਓ, ਨਹੀਂ ਤਾਂ ਉਦਾਂ ਵੀ ਬਣ ਜਾਂਦੀ ਆ ਕੁਲਫੀ। ਤਾਂ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਬੈਟਰ ਨੂੰ। ਹੁਣ ਇਹਨੂੰ ਆਪਾਂ ਰੱਖ ਕੇ ਨੀਚੇ ਥੋੜ੍ਹਾ ਟੈਪ ਕਰਾਂਗੇ। ਸੋ ਇਦਾਂ ਹੀ ਆਪਾਂ ਹੋਰ ਭਰ ਲੈਂਦੇ ਆਂ। ਹੁਣ ਆਪਾਂ ਥੋੜ੍ਹਾ ਜਿਹਾ ਇਸ ਗਲਾਸ 'ਚ ਭਰਾਂਗੇ। ਥੋੜ੍ਹੇ ਜਿਹੀ ਆਪਾਂ ਰਬੜੀ ਵਾਸਤੇ ਰੱਖ ਵੀ ਲੈਣਾ ਹੈ, ਕਿਉਂਕਿ ਆਪਾਂ ਨੂੰ ਰਬੜੀ ਵੀ ਚਾਹੀਦੀ ਥੋੜ੍ਹੀ ਜਿਹੀ, ਇਸ ਕਰਕੇ ਆਪਾਂ ਥੋੜ੍ਹਾ ਜਿਹਾ ਰੱਖ ਲਾਂਗੇ। ਹੁਣ ਆਪਣੇ ਫਰੀਜ਼ਰ ਵਿੱਚ ਰੱਖਣ ਨੂੰ ਹੋ ਗਿਆ ਤਿਆਰ। ਆਪਾਂ ਇਹਨਾਂ ਨੂੰ ਰੱਖਾਂਗੇ ਫਰੀਜ਼ਰ ਦੇ ਵਿੱਚ ਘੱਟੋ ਘੱਟ 12 ਘੰਟੇ ਵਾਸਤੇ, ਕਿਉਂਕਿ ਇਹ ਵਧੀਆ ਕੁਲਫੀ ਤਾਂ ਹੀ ਜੰਮੂਗੀ ਜੇ ਆਪਾਂ ਇਹਨੂੰ ਫਰੀਜ਼ਰ 'ਚ 12 ਘੰਟੇ ਵਾਸਤੇ ਰੱਖਾਂਗੇ ਘੱਟੋ ਘੱਟ, ਤਾਂ ਇਹ ਵਧੀਆ ਜੰਮ ਕੇ ਨਿਕਲੂਗੀ। ਬਾਕੀ ਅਸੀਂ ਜਿਹੜਾ ਹੋਰ ਫਾਲੂਦਾ ਤਿਆਰ ਕਰਨਾ ਹੈ, ਉਹ ਆਪਾਂ ਹੁਣ ਕਰਦੇ ਹਾਂ। ਹੁਣ ਆਪਾਂ ਇੱਕ ਬਾਉਲ ਲੈ ਲਿਆ ਹੋਇਆ। ਹੁਣ ਆਪਾਂ ਇਹਦੇ ਵਿੱਚ ਇੱਕ ਆਹ ਐਡੀ ਕੁ ਕੌਲੀ ਆਪਾਂ ਪਾਵਾਂਗੇ ਇਹਦੇ ਵਿੱਚ ਕੌਰਨ ਫਲੋਰ ਦੀ। ਇਹਦੇ ਨਾਲ ਹੀ ਆਪਾਂ ਤਿੰਨ ਕੌਲੀਆਂ ਇਹ 'ਚ ਪਾਣੀ ਦੀਆਂ ਪਾਉਣੀਆਂ। ਇਹ ਧਿਆਨ ਰੱਖਣਾ ਇਹਦਾ ਬਹੁਤ ਜ਼ਰੂਰੀ ਹੈ, ਇਹਦੇ 'ਚ ਪਾਣੀ ਜ਼ਿਆਦਾ ਨਹੀਂ, ਘੱਟ ਨਹੀਂ, ਤੇ ਪੂਰਾ ਨਾਪ ਕੇ ਹੀ ਪਾਣੀ ਪਾਉਣਾ, ਤਿੰਨ ਕੌਲੀਆਂ। ਜੇ ਸਹੀ ਸਹੀ ਪਾਵਾਂਗੇ ਤਾਂ ਹੀ ਆਪਣੇ ਫਾਲੂਦਾ ਵਧੀਆ ਬਣੂਗਾ ਇਹਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਹੋਰ ਇੱਕ ਚੀਜ਼ ਐਡ ਕਰਨੀ ਆ, ਉਹ ਆਪਾਂ ਇਹਦੇ ਵਿੱਚ ਕਰਾਂਗੇ ਥੋੜ੍ਹਾ ਜਿਹਾ ਫੂਡ ਕਲਰ, ਕਿਉਂਕਿ ਆਪਾਂ ਆਈਸਕ੍ਰੀਮ ਦੇ ਵਿੱਚ ਵੀ ਥੋੜ੍ਹਾ ਜਿਹਾ ਫੂਡ ਕਲਰ ਪਾਇਆ ਸੀਗਾ ਤੇ ਆਪਾਂ ਇਹਨੂੰ ਵੀ ਥੋੜ੍ਹਾ ਕਲਰਫੁੱਲ ਹੀ ਬਣਾਉਣਾ ਹੈ। ਇਹਦੇ ਵਿੱਚ ਵੀ ਪਾਵਾਂਗੇ ਆਪਾਂ ਫੂਡ ਕਲਰ ਥੋੜ੍ਹਾ ਜਿਹਾ। ਤੇ ਵੈਸੇ ਤੇ ਇਹਦੇ ਵਿੱਚ ਵੈਸੇ ਚੀਨੀ ਪਾ ਸਕਦੇ ਹੋ ਤੁਸੀਂ, ਕਿਉਂਕਿ ਇਹਨੂੰ ਥੋੜ੍ਹਾ ਫਾਲੂਦਾ ਮਿੱਠਾ ਹੀ ਵਧੀਆ ਲੱਗਦਾ, ਪਰ ਅਸੀਂ ਚੀਨੀ ਨਹੀਂ ਪਾਣੀ ਇਹਦੇ ਵਿੱਚ। ਤੇ ਤੁਸੀਂ ਇਹ 'ਚ ਚੀਨੀ ਥੋੜ੍ਹੀ ਜਿਹੀ ਪਾ ਲਓ ਜਦੋਂ ਬਣਾਓਗੇ। ਤੇ ਹੁਣ ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਕਸ਼ਮੀਰੀ ਕੇਸਰ ਹੈ ਜਿਹੜਾ, ਉਹ ਥੋੜ੍ਹਾ ਜਿਹਾ ਫਲੇਵਰ ਪਾਉਣ ਲੱਗੀ ਆਂ। ਜੇ ਤੁਹਾਡੇ ਕੋਲ ਹੈਗਾ ਠੀਕ ਹੈ, ਨਹੀਂ ਤੇ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਇਹਦੇ ਨਾਲ ਇਹਦਾ ਫਲੇਵਰ ਬਹੁਤ ਵਧੀਆ ਆਏਗਾ। ਆਪਾਂ ਹੁਣ ਇਹਨੂੰ ਮਿਕਸ ਕਰਾਂਗੇ। ਹੁਣ ਆਪਾਂ ਰੱਖਾਂਗੇ ਗੈਸ ਉੱਪਰ ਕੜਾਹੀ ਤੇ ਕੜਾਹੀ ਵਿੱਚ ਇਹਨੂੰ ਪਾਵਾਂਗੇ। ਆਪਾਂ ਕੜਾਹੀ ਦੇ ਵਿੱਚ ਉਹ ਮਿਕਸ ਪਾਉਣ ਤੋਂ ਪਹਿਲਾਂ ਆਪਾਂ ਇਹ ਕੰਮ ਜ਼ਰੂਰ ਕਰ ਲੈਣਾ। ਆਪਾਂ ਇੱਕ ਬਾਉਲ ਲੈ ਲੈਣਾ ਹੈਗਾ, ਉਹਦੇ ਵਿੱਚ ਪਹਿਲਾਂ ਬਰਫ਼ ਪਾ ਲੈਣੀ, ਕਾਫੀ ਸਾਰੀ ਬਰਫ਼ ਪਾ ਲੈਣੀ। ਇਹ ਕੰਮ ਆਪਾਂ ਫਾਲੂਦਾ ਬਣਾਉਣ ਤੋਂ ਪਹਿਲਾਂ ਹੀ ਕਰਨਾ ਹੈ, ਕਿਉਂਕਿ ਬਾਅਦ 'ਚ ਫਿਰ ਫਾਲੂਦਾ ਜੰਮ ਜਾਂਦਾ ਹੈ, ਫਿਰ ਵਧੀਆ ਬਣਦਾ ਨਹੀਂ। ਇਸ ਕਰਕੇ ਪਹਿਲਾਂ ਹੀ ਇਹ 'ਚ ਬਰਫ਼ ਆਪਾਂ ਪਾ ਲੈਣੀ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਉਣਾ ਹੈ ਚਿਲਡ ਪਾਣੀ, ਤਾਂ ਕਿ ਇਹ ਪੂਰਾ ਪਾਣੀ ਇਹਦਾ ਚਿਲਡ ਹੋ ਜਾਏ, ਪੂਰਾ ਵਧੀਆ ਇਹਦੇ ਵਿੱਚ ਆ ਫਾਲੂਦਾ ਬਣੂਗਾ। ਜੇ ਜ਼ਿਆਦਾ ਚਿਲਡ ਹੋਊਗਾ ਤਾਂ ਹੀ ਵਧੀਆ ਬਣੂਗਾ, ਜੇ ਗਰਮ ਪਾਣੀ ਰਹਿ ਗਿਆ ਫਿਰ ਉਹ ਵਧੀਆ ਨਹੀਂ ਬਣਨਾ। ਹੁਣ ਦੇਖੋ, ਆਪਾਂ ਕੜਾਹੀ ਲੈ ਲਈ ਹੋਈ ਆ, ਗੈਸ ਤੇ ਰੱਖਤੀ ਹੋਈ ਆ। ਹੁਣ ਜਿਹੜਾ ਆਪਾਂ ਕੌਰਨ ਫਲੋਰ ਪਾ ਕੇ ਵਿੱਚ ਮਿਕਸਚਰ ਬਣਾਇਆ ਹੈ, ਆਪਾਂ ਇਹ ਕੜਾਹੀ 'ਚ ਪਾਵਾਂਗੇ। ਇਹਨੂੰ ਵਧੀਆ ਤਰ੍ਹਾਂ ਮਿਕਸ ਕਰਕੇ ਹੀ ਫੇਰ ਪਾਉਣਾ। ਹੁਣ ਆਪਾਂ ਗੈਸ ਦੀ ਫਲੇਮ ਨੂੰ ਕਰਾਂਗੇ ਔਨ, ਨਾਲ ਦੀ ਨਾਲ ਇਹਨੂੰ ਕਰਾਂਗੇ ਮਿਕਸ। ਹੁਣ ਵੇਖੋ, ਇਹਨੂੰ ਆਪਾਂ ਇਹਦੇ ਨਾਲ ਦੀ ਨਾਲ ਹੀ ਇਹਨੇ ਬਣ ਜਾਣਾ, ਬਹੁਤਾ ਟਾਈਮ ਨਹੀਂ ਇਹਨੂੰ ਲੱਗਦਾ ਬਣਦਿਆਂ, ਬਹੁਤ ਜਲਦੀ ਇਹ ਬਣ ਕੇ ਤਿਆਰ ਹੋ ਜਾਂਦਾ ਹੈ। ਤੇ ਵੇਖੋ, ਇਹ ਜੰਮਣ ਲੱਗ ਗਿਆ, ਇਹਨੇ ਨਾਲ ਦੀ ਨਾਲ ਹੀ ਇਹਨੇ ਤਿਆਰ ਹੋ ਜਾਣਾ। ਇਹਨੂੰ ਆਪਾਂ ਇਸ ਤਰ੍ਹਾਂ ਦਾ ਬਣਾਉਣਾ ਜਿਸ ਦੀ ਆਪਾਂ ਵੈਸਲੀਨ ਹੁੰਦੀ ਆ, ਇਸ ਤਰ੍ਹਾਂ ਦਾ ਆਪਾਂ ਇਹਨੂੰ ਕਰਨਾ ਹੈ। ਹੁਣ ਆਪਣਾ ਇਹ ਬਣ ਕੇ ਤਿਆਰ ਹੋ ਚੁੱਕਿਆ ਹੈ। ਆਹ ਦੇਖੋ, ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਜਿਵੇਂ ਵੈਸਲੀਨ ਹੁੰਦੀ ਹੈ, ਇਦਾਂ ਦਾ ਹੋਣਾ ਚਾਹੀਦਾ। ਇਦਾਂ ਦਾ। ਆਪਾਂ ਬੋਤਲ ਲੈ ਲਈ ਹੋਈ ਆ ਤੇ ਇਸ ਬੋਤਲ ਦੇ ਵਿੱਚ, ਢੱਕਣ ਦੇ ਵਿੱਚ ਆਪਾਂ ਛੇਕ ਕਰ ਲੈਣੇ ਇਸ ਤਰ੍ਹਾਂ, ਇਸ ਤਰ੍ਹਾਂ ਹੋਲ ਕਰ ਲੈਣੇ ਤੁਸੀਂ। ਤੇ ਇਸ ਬੋਤਲ ਦੇ ਵਿੱਚ ਆਪਾਂ ਇਹ ਜਿਹੜਾ ਕੌਰਨ ਫਲੋਰ ਦਾ ਬਣਾਇਆ ਆਪਾਂ ਫਾਲੂਦਾ ਜਿਹੜਾ ਬਣਨਾ ਹੈ ਆਪਣਾ, ਇਹਦੇ ਵਿੱਚ ਪਾ ਲੈਣਾ ਸਾਰਾ। ਤੇ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ। ਹੁਣ ਜਿਹੜਾ ਬਰਫ਼ ਵਾਲਾ ਪਾਣੀ ਆਪਾਂ ਚਿਲਡ ਪਾਣੀ ਲਿਆ ਹੋਇਆ ਹੈ, ਉਹਦੇ ਵਿੱਚ ਆਪਾਂ ਇਹ ਫਾਲੂਦੇ ਵਾਲੀਆਂ ਸੇਵੀਆਂ ਬਣਾਵਾਂਗੇ। ਸੋ ਇਦਾਂ ਵੇਖੋ, ਇਹਨੂੰ ਭਰ ਲਿਆ ਹੋਇਆ ਸਾਰਾ ਮੈਂ। ਹੁਣ ਆਪਾਂ ਇਹਦੇ ਵਿੱਚ ਸੇਵੀਆਂ ਬਣਾਵਾਂਗੇ। ਇਦਾਂ ਵੇਖੋ, ਸੇਵੀਆਂ ਬਣਨਗੀਆਂ ਇਹ ਸਾਰੀਆਂ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣਗੀਆਂ।
ਹੁਣ ਸੇਵੀਆਂ ਬਣ ਕੇ ਹੋ ਗਈਆਂ ਤਿਆਰ, ਲੱਛੇ ਬਣ ਕੇ ਹੋ ਗਏ ਨੇ ਤਿਆਰ ਫਾਲੂਦੇ ਵਾਸਤੇ। ਆਹ ਵੇਖੋ, ਇਸ ਤਰ੍ਹਾਂ ਦੀਆਂ ਬਣ ਗਈਆਂ ਸੇਵੀਆਂ, ਬਹੁਤ ਹੀ ਸੋਹਣੀਆਂ ਬਣ ਕੇ ਤਿਆਰ ਹੋਈਆਂ। ਤੇ ਇਹਨੂੰ ਥੋੜ੍ਹੀ ਦੇਰ ਆਪਾਂ ਠੰਡੇ ਪਾਣੀ ਦੇ ਵਿੱਚ ਹੀ ਰਹਿਣ ਦੇਣੀਆਂ, ਥੋੜ੍ਹੀ ਦੇਰ ਬਾਅਦ ਇਹਨੂੰ ਕੱਢਾਂਗੇ। ਦੇਖੋ, ਹੁਣ ਜਿਹੜੀਆਂ ਕੁਲਫੀਆਂ ਜਮਾ ਕੇ ਰੱਖੀਆਂ ਸੀਗੀਆਂ ਆਪਾਂ, ਉਹ ਹੋ ਚੁੱਕੀਆਂ ਬਣ ਕੇ ਤਿਆਰ। ਸੋ ਆਪਾਂ ਇਹਦੇ ਨਾਲ ਬਣਾਵਾਂਗੇ ਹੁਣ ਕੁਲਫੀ ਲੱਛੇ ਔਰ ਕੁਲਫੀ ਫਾਲੂਦਾ। ਤਾਂ ਆਪਾਂ ਸ਼ੁਰੂ ਕਰਦੇ ਹਾਂ ਹੁਣ। ਹੁਣ ਆਪਾਂ ਦੋ ਗਲਾਸ ਲੈ ਲਏ ਹੋਏ ਆ ਤੇ ਆਪਾਂ ਦੋ ਗਲਾਸਾਂ ਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਫਾਲੂਦੇ ਵਾਲਾ ਲੱਛੇ ਪਾਵਾਂਗੇ ਸਭ ਤੋਂ ਪਹਿਲਾਂ। ਹੁਣ ਮੈਂ ਸਬਜ਼ਾ ਸੀਡ ਲਿਆ ਹੋਇਆ ਹੈ, ਇਹ ਮੈਂ 2 ਘੰਟੇ ਪਹਿਲਾਂ ਭਿਉਂ ਕੇ ਰੱਖਿਆ ਸੀਗਾ। ਇਹ ਸਬਜ਼ਾ ਸੀਡ ਜਿਹੜਾ ਹੈ, ਇਹ ਹੁਣ ਆਪਾਂ ਪਾਵਾਂਗੇ ਫਾਲੂਦੇ ਦੇ ਉੱਪਰ ਇਸ ਤਰ੍ਹਾਂ ਕਰਕੇ। ਹੁਣ ਮੈਂ ਜਿਹੜੀ ਰਬੜੀ ਉਦਣ ਬਣਾਈ ਸੀਗੀ ਤੇ ਉਹ ਆਈਸਕ੍ਰੀਮ ਬਣਾਈ ਸੀਗੀ ਤੇ ਉਹ ਚੋਂ ਆਪਾਂ ਰਬੜੀ ਬਚਾ ਲਈ ਸੀਗੀ, ਆਈਸਕ੍ਰੀਮ ਵਾਲਾ ਬੈਟਰ ਬਚਾ ਲਿਆ ਸੀਗਾ ਤੇ ਉਹ ਆਪਾਂ ਜ਼ਰੂਰ ਬਚਾ ਕੇ ਰੱਖਣਾ। ਉਹ ਹੁਣ ਆਪਾਂ ਇਸ ਦੇ ਉੱਪਰ ਉਹ ਪਾਵਾਂਗੇ। ਹੁਣ ਆਪਾਂ ਇਹਦੇ ਉੱਪਰ ਪਾਵਾਂਗੇ ਥੋੜ੍ਹਾ ਡਰਾਈ ਫਰੂਟ, ਥੋੜ੍ਹੀ ਗੁਲਕੰਦ। ਆਹ ਦੇਖੋ, ਗੁਲਕੰਦ ਹੈ ਇਹ, ਇਹ ਕਿਸੇ ਵੀ ਸ਼ਾਪ ਤੋਂ ਮਿਲ ਜਾਂਦੀ ਆ। ਹੁਣ ਆਪਾਂ ਇਹਦੇ ਵਿੱਚ ਗੁਲਕੰਦ ਪਾਵਾਂਗੇ ਥੋੜ੍ਹੀ ਜਿਹੀ। ਇਹਦੇ ਨਾਲ ਇਹਦਾ ਟੇਸਟ ਬਹੁਤ ਵਧੀਆ ਆਏਗਾ। ਸੋ ਆਪਾਂ ਗੁਲਕੰਦ ਪਾਤੀ। ਹੁਣ ਇਹਦੇ ਉੱਪਰ ਪਾਵਾਂਗੀ ਮੈਂ ਥੋੜ੍ਹਾ ਜਿਹਾ ਡਰਾਈ ਫਰੂਟ। ਪਹਿਲਾਂ ਪਾਵਾਂਗੇ ਕਾਜੂ, ਫਿਰ ਥੋੜ੍ਹੇ ਜਿਹੇ ਕੱਟੇ ਹੋਏ ਬਦਾਮ। ਇਸ ਤੋਂ ਬਾਅਦ ਵਿੱਚ ਪਾਵਾਂਗੇ ਥੋੜ੍ਹਾ ਪਿਸਤਾ। ਹੁਣ ਜਿਹੜੀ ਆਈਸਕ੍ਰੀਮ ਮੈਂ ਰੱਖੀ ਸੀਗੀ, ਇਹ ਕੁਲਫੀ ਫਾਲੂਦਾ ਹੈ, ਇਸ ਕਰਕੇ ਇਹਦੇ ਵਿੱਚ ਕੁਲਫੀ ਪਾਣੀ ਆ। ਹੁਣ ਆਪਾਂ ਇਹਨੂੰ ਕੱਢਦੇ ਹਾਂ। ਹੁਣ ਜਿਹੜੀ ਕੁਲਫੀ ਸੀਗੀ, ਉਹ ਆਪਾਂ ਕੱਢ ਲਈ ਹੋਈ ਆ, ਉਹ ਆਪਾਂ ਇਸ ਤਰ੍ਹਾਂ ਕੱਟ ਲਵਾਂਗੇ। ਤੇ ਹੁਣ ਆਪਾਂ ਇਹਨੂੰ ਕੱਟ ਲੈਨੇ ਆਂ। ਹੁਣ ਇਹ ਪਾਵਾਂਗੇ ਆਪਾਂ ਇਹਦੇ ਵਿੱਚ।
ਹੁਣ ਇਹਦੇ ਉੱਪਰ ਪਾਵਾਂਗੇ ਥੋੜ੍ਹਾ ਜਿਹਾ ਰੋਜ਼ ਸਿਰਪ, ਇਹਦੇ ਨਾਲ ਬਹੁਤ ਹੀ ਸੋਹਣਾ ਲੱਗੂਗਾ। ਹੁਣ ਇਹਦੇ ਉੱਪਰ ਫੇਰ ਆਪਾਂ ਪਾਵਾਂਗੇ ਲੱਛੇ। ਇਹਦੇ ਉੱਪਰ ਵੀ ਥੋੜ੍ਹਾ ਜਿਹਾ ਗਾਰਨਿਸ਼ ਕਰਾਂਗੇ ਇਹਨੂੰ ਰੋਜ਼ ਸਿਰਪ ਦੇ ਨਾਲ। ਇਹਦੇ ਉੱਪਰ ਜਾਊਗਾ ਹੁਣ ਡਰਾਈ ਫਰੂਟ। ਹੁਣ ਇਹਦੇ ਉੱਪਰ ਲਾਵਾਂਗੇ ਕਾਜੂ, ਨਾਲੇ ਪਿਸਤਾ। ਇਹਦੇ ਉੱਪਰ ਹੁਣ ਪਾਵਾਂਗੇ ਥੋੜ੍ਹੀ ਜਿਹੀ ਟੂਟੀ ਫਰੂਟੀ। ਹੁਣ ਜਿਹੜੀ ਆਪਾਂ ਦੇਖੋ ਕੁਲਫੀ ਜਮਾਈ ਸੀਗੀ ਨਾ ਆਪਾਂ ਗਲਾਸੀ ਵਿੱਚ, ਉਹ ਆਪਾਂ ਹੁਣ ਇਹਨੂੰ ਪਲੇਟ 'ਚ ਪਾ ਲਿਆ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕੱਟਾਂਗੇ। ਹੁਣ ਜਿਹੜੀ ਕੁਲਫੀ ਸੀਗੀ ਉਹ ਆਪਾਂ ਪਲੇਟ 'ਚ ਕੱਟ ਲਈ ਹੋਈ ਆ। ਹੁਣ ਆਪਾਂ ਥੋੜ੍ਹੇ ਜਿਹੇ ਪਾਵਾਂਗੇ ਲੱਛੇ। ਸੋ ਆਪਾਂ ਬਾਜ਼ਾਰ ਜਾਂਦੇ ਆ ਨਾ ਲੱਛੇ ਵਾਲੀ ਕੁਲਫੀ ਖਾਣ, ਸੋ ਘਰੇ ਹੀ ਆਪਾਂ ਬਣਾ ਸਕਦੇ ਆ। ਬਾਹਰ ਜਾਣ ਨਾਲੋਂ ਆਪਾਂ ਘਰੇ ਹੀ ਬਣਾ ਲਈਏ, ਸੋ ਵਧੀਆ ਏ। ਸੋ ਘਰੇ ਹੀ ਬਣਾ ਕੇ ਬੱਚਿਆਂ ਨੂੰ ਦਿਆ ਕਰੋ। ਬੱਚੇ ਜਿੱਦ ਕਰਦੇ ਨੇ ਕਈ ਵਾਰ ਆਪਾਂ ਬਾਹਰ ਜਾਣਾ ਏ ਕੁਲਫੀ ਖਾਣ, ਹੈ ਨਾ, ਲੱਛੇ ਵਾਲੀ ਕੁਲਫੀ ਖਾਣੀ ਆ ਜਾਂ ਕੁਛ ਖਾਣਾ ਏ, ਤੇ ਤੁਸੀਂ ਘਰੇ ਹੀ ਬਣਾ ਕੇ ਦੇ ਸਕਦੇ ਹੋ। ਫਾਲੂਦਾ ਵੀ ਆਪਾਂ ਘਰੇ ਹੀ ਇੱਦਾਂ ਤਿਆਰ ਕਰ ਸਕਦੇ ਹਾਂ, ਆਈਸਕ੍ਰੀਮ ਵੀ ਘਰੇ ਤਿਆਰ ਕਰ ਸਕਦੇ ਹਾਂ, ਲੱਛੇ ਵਾਲੀ ਕੁਲਫੀ ਆਪਾਂ ਘਰੇ ਤਿਆਰ ਕਰ ਸਕਦੇ ਹਾਂ। ਸੋ ਤੁਸੀਂ ਵੀ ਘਰੇ ਹੀ ਤਿਆਰ ਕਰਕੇ ਦਿਓ ਬੱਚਿਆਂ ਨੂੰ। ਸੋ ਦੇਖੋ ਕਿੰਨੀ ਵਧੀਆ ਲੱਗ ਰਹੀ ਆ। ਸੋ ਦੇਖੋ ਹੁਣ ਬਣ ਕੇ ਹੋ ਗਈ ਆ ਤਿਆਰ। ਸੋ ਸਵਾਦ ਲੱਗਦਾ ਏ, ਬਹੁਤ ਸਵਾਦ ਬਣ ਜਾਂਦੀ ਹੈ ਘਰੇ, ਤੇ ਆਪਾਂ ਘਰੇ ਹੀ ਬਣਾ ਕੇ ਸਭ ਕੁਝ ਖਾ ਸਕਦੇ ਹਾਂ। ਇਸ ਕਰਕੇ ਘਰੇ ਹੀ ਬਣਾਓ ਤੇ ਖਾਓ। ਤੇ ਜੇ ਤੁਸੀਂ ਮੇਰੀ ਵੀਡੀਓ ਤੁਹਾਨੂੰ ਪਸੰਦ ਆਈ ਆ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ।